Hello everybody, hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ ਕੋਟ ਪੈਂਟ ਨੂੰ ਕਿਵੇਂ ਸਾਰੀ ਐਕਸੈਸਰੀਜ਼ ਦੇ ਨਾਲ ਕੈਰੀ ਕਰ ਸਕਦੇ ਹਾਂ। ਅੱਜ ਮੈਂ ਵੇਅਰ ਕਰਾਂਗਾ this navy blue and pink shade beautiful tie with a grey coat pant, ਜਿਹਦਾ ਅੰਦਰ ਫੈਬਰਿਕ ਵੀ ਗ੍ਰੇ ਹੀ ਲੱਗਾ ਹੋਇਆ। ਕੰਟਰਾਸਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਕਰਨਾ ਕੀ ਹੈ, ਟਾਈ ਦਾ ਛੋਟਾ ਹਿੱਸਾ ਉਹ ਛੋਟਾ ਹੀ ਰਹਿਣਾ ਚਾਹੀਦਾ ਤੇ ਬਾਕੀ ਲੈਂਥ ਇੱਧਰ ਆ ਜਾਣੀ ਚਾਹੀਦੀ ਹੈ ਸਾਰੀ। ਕਰਨਾ ਕੀ ਹੈ, ਇਸ ਨੂੰ ਆਹ ਵਾਲੇ ਸਾਈਡ ਤੇ ਨੀਚੇ ਰੱਖਣਾ ਤੇ ਆਹ ਵਾਲਾ ਹਿੱਸਾ ਇਸ ਦੇ ਅੰਦਰ ਇਨਸਰਟ ਕਰਨਾ, ਠੀਕ ਹੈ। ਸੈਕੰਡ ਸਟੈਪ ਕੀ ਹੈ, ਹੁਣ ਆਹ ਵਾਲਾ ਹਿੱਸਾ ਦੂਸਰੀ ਸਾਈਡ ਤੋਂ ਇਨਸਰਟ ਕਰਾਂਗੇ ਲਾਈਕ this. Then ਆਹ ਵਾਲੇ ਹਿੱਸੇ ਨੂੰ ਘੁਮਾ ਕੇ ਜਿਹੜਾ ਬਚਿਆ ਹਿੱਸਾ ਹੈ ਇਸ ਦੇ ਅੰਦਰ ਇਨਸਰਟ ਕਰਨਾ। ਇਨਸਰਟ ਕਰਨ ਤੋਂ ਬਾਅਦ ਦੇਖੋਗੇ ਟਾਈ ਦੀ ਸ਼ੇਪ ਬਹੁਤ ਸੋਹਣੀ ਆਉਂਦੀ ਹੈ। ਲਓ ਜੀ। ਆਪਣੇ ਹੱਥ ਨਾਲ ਮਾੜੀ ਸ਼ੇਪ ਬਣਾ ਲੈਣੀ ਹੈ। ਲੈਂਥ ਬਿਲਕੁਲ ਓਕੇ ਆਈ ਹੈ। Serious, look at this. So ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਇਹਨਾਂ ਮੈਂ ਕੀਤਾ ਕੀ ਹੈ ਇਹਦੇ ਵਿੱਚ, ਟਰਬਨ ਦਾ ਟਾਈ ਦੇ ਨਾਲ 50 ਦਾ ਜਿਹੜਾ ਟਾਈਜ਼ ਦੇ ਵਿੱਚ ਇੱਕ ਹੋਰ ਸ਼ੇਡ ਆ ਰਿਹਾ, ਬਲੂ ਕਲਰ ਦਾ ਨਾਲ ਪਿੰਕ ਕਲਰ ਦਾ ਸ਼ੇਡ ਆ ਰਿਹਾ। ਇਸ ਨਾਲ ਮੈਂ ਇਹਨੂੰ ਕੰਟਰਾਸਟ ਕੀਤਾ। ਤੇ ਜਿਵੇਂ ਕਿ ਕੋਟ ਦਾ ਦੇਖਿਆ ਸੀ, ਅੰਦਰ ਜੋ ਫੈਬਰਿਕ ਆ ਉਹ ਵੀ ਤੁਹਾਡਾ ਗ੍ਰੇ ਹੋਣਾ ਚਾਹੀਦਾ ਹੈ, ਰਾਈਟ? ਇੱਕ ਹੋਰ ਜਿਹੜੀ ਗਲਤੀ ਕਰਦੇ ਆ ਜਾਂ ਮੈਂ ਦੇਖਿਆ ਕਈਆਂ ਨੂੰ ਨਹੀਂ ਕਰਨਾ ਆਉਂਦਾ, ਕੀ ਹੁੰਦਾ, ਪਾਕਟ ਸਕੁਏਅਰ ਨਹੀਂ ਬਣਾਉਣਾ ਆਉਂਦਾ ਵੀ ਕਿਵੇਂ ਬਣਾਉਣਾ। ਉਹ ਵੀ ਬਹੁਤ ਸਿੰਪਲ ਹੈ। ਦੇਖੋ, ਸਿੰਪਲ ਇੱਥੋਂ ਪਿੰਚ ਕਰਨਾ, ਠੀਕ ਹੈ। ਕਰਨਾ ਕੀ ਹੈ, ਇਸ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਲਗਾ ਦੇਣਾ, ਸਿੰਪਲ। ਦੇਖੋ, ਲੁੱਕ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਹਰ ਚੀਜ਼ ਕੰਟਰਾਸਟ। ਐਂਡ ਇੱਕ ਪੁਆਇੰਟ ਹੋਰ ਕਿ ਜਦੋਂ ਵੀ ਤੁਸੀਂ ਕੋਟ ਪੈਂਟ ਸਟਿਚ ਕਰਾਉਂਦੇ ਹੋ, ਤੁਹਾਡੀ ਜਿਹੜੀ ਸ਼ਰਟ ਹੈ ਉਹ ਵਿਜ਼ੀਬਲ ਹੋਣੀ ਚਾਹੀਦੀ ਹੈ, ਜਿਸ ਨਾਲ ਤੁਹਾਡੀ ਹੋਰ ਜ਼ਿਆਦਾ ਲੁੱਕ ਸੋਹਣੀ ਲੱਗਦੀ ਹੈ। ਸੋ ਇੱਦਾਂ ਹੀ ਵੀਡੀਓ ਦੇ ਵਾਸਤੇ ਪੇਜ ਨੂੰ ਫੋਲੋ ਕਰ ਲਓ ਤੇ ਲਾਈਕ ਸ਼ੇਅਰ ਬਿਲਕੁਲ ਕਰ ਦਿਓ। Thank you.